ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਬਾਰੇ ਜਾਣਕਾਰੀ ਲੈਣੀ ਹੈ ਕਿ ਇਹਨਾਂ ਸ਼ਬਦਾਂ ਨੂੰ ਕਿਵੇਂ ਪੜ੍ਹਨਾ ਹੈ, ਕਿਉਂਕਿ ਭਾਵੇਂ ਕਿਸੇ ਨੇ ਐਮ ਏ ਕੀਤੀ ਹੋਵੇ, ਭਾਵੇਂ ਬੀ ਏ ਕੀਤੀ ਹੋਵੇ, ਜਿੰਨਾ ਚਿਰ ਲਗਾ ਮਾਤਰਾ ਜਾਂ ਮੁਹਾਰਨੀ ਨਹੀਂ ਸਿੱਖਦੇ, ਓਨਾ ਚਿਰ ਗੁਰਬਾਣੀ ਦਾ ਸ਼ੁੱਧ ਉਚਾਰਨ ਨਹੀਂ ਆ ਸਕਦਾ। ਕਿਉਂਕਿ ਕਈ ਥਾਵਾਂ ਤੇ ਜਿਹੜੀ ਸਿਹਾਰੀ ਹੈ ਉਹ ਸਾਇਲੈਂਟ ਹੋ ਜਾਂਦੀ ਹੈ, ਕਈ ਥਾਵਾਂ ਤੇ ਸਿਹਾਰੀ ਬੋਲੀ ਜਾਂਦੀ ਹੈ, ਕਿਤੇ ਔਂਕੜ ਬੋਲਿਆ ਜਾਂਦਾ, ਕਿਤੇ ਨਹੀਂ ਬੋਲਿਆ ਜਾਂਦਾ। ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ, ਉਹ ਸੰਗਤਾਂ ਆਮ ਹੀ ਸੰਥਿਆ ਤੋਂ ਬਗੈਰ ਇਹਨਾਂ ਸ਼ਬਦਾਂ ਨੂੰ ਗਲਤ ਉਚਾਰਨ ਕਰ ਜਾਂਦੀਆਂ। ਸੰਥਿਆ ਤੋਂ ਬਿਨਾਂ ਗੁਰਬਾਣੀ ਦਾ ਸ਼ੁੱਧ ਉਚਾਰਨ ਆਪਾਂ ਨੂੰ ਨਹੀਂ ਆ ਸਕਦਾ। ਆਪਾਂ ਰੋਜ਼ ਨਵੀਂ ਤੋਂ ਨਵੀਂ ਪੰਕਤੀ ਲੈ ਕੇ ਉਸ ਦਾ ਸ਼ੁੱਧ ਉਚਾਰਨ ਸਿੱਖਦੇ ਪਏ ਹਾਂ, ਕਿਉਂਕਿ ਜਿਹੜੀ ਗੁਰਬਾਣੀ ਹੈ ਅਗਾਧ ਬੋਧ ਹੈ, ਇਹ ਸਮੁੰਦਰ ਹੈ, ਇਹਦਾ ਅੰਤ ਨਹੀਂ ਪਾ ਸਕਦੇ। ਹੁਣ ਤੁਸੀਂ ਇਹ ਸ਼ਬਦ ਵੇਖ ਰਹੇ ਹੋ, ਛੇ ਸ਼ਬਦ ਆਪਾਂ ਲਿਖੇ ਹੋਏ ਨੇ। ਕੱਕਾ, ਹਾਹੇ, ਸਿਹਾਰੀ ਤੇ ਐੜੇ ਦਲਾਵਾਂ ਹੈ। ਜੇ ਐੜੇ ਦਲਾਵਾਂ ਨੇ, ਐੜੇ ਦਲਾਵਾਂ ਆਵਾਜ਼ ਕਿਵੇਂ ਨਿਕਲੇਗੀ? ਐੜੇ ਦਲਾਵਾਂ। ਤੇ ਜੇ ਐੜੇ ਦਲਾਵਾਂ ਨਹੀਂ ਲੱਗੀਆਂ, ਇੱਥੇ ਈੜੀ ਲਾਂ ਲਾ ਦਈਏ, ਫਿਰ ਆਵਾਜ਼ ਕਿਵੇਂ ਨਿਕਲੇਗੀ? ਹਾਂ, ਕਿੰਨਾ ਫਰਕ ਹੈ, ਈੜੀ ਲਾਂ ਏ, ਐੜੇ ਦਲਾਵਾਂ ਐ। ਹੁਣ ਇੱਥੇ ਸੰਗਤਾਂ ਪੜ੍ਹ ਜਾਂਦੀਆਂ ਕਹੀਏ, ਕਹੀਏ ਪੜ੍ਹਦੀਆਂ ਕਹੀਏ, ਕਹੀਏ ਤਾਂ ਬਣੂਗਾ ਜੇ ਕੱਕੇ ਨੂੰ ਬਿਹਾਰੀ ਹੋਵੇ ਤੇ ਐੜੀ ਈੜੀ ਲਾਂ ਹੋਵੇ। ਕਹੀਏ, ਇੱਥੇ ਕੱਕੇ ਨੂੰ ਸਿਹਾਰੀ, ਐੜੇ ਨੂੰ ਦਲਾਵਾਂ, ਇਸ ਦਾ ਉਚਾਰਨ ਹੋ ਗਿਆ ਕਹਿਐ,
ਕਹਿਐ,
ਕਹਿਐ। ਦੁਬਾਰਾ ਫਿਰ ਪੜੋ।
ਕਹਿਐ।
ਹਾਂ, ਇਹਨੂੰ ਪੜ੍ਹਨਾ ਕਹਿਐ, ਕਿਉਂ ਇਹ ਸਿਹਾਰੀ ਦੇ ਨਾਲ ਤੇ ਐੜੇ ਦਲਾਵਾਂ ਲੱਗੀਆਂ, ਇਸ ਦਾ ਉਚਾਰਨ ਇਸ ਤਰ੍ਹਾਂ ਕਰਨਾ। ਅੱਗੇ ਆ ਜਾਓ ਤੁਸੀਂ, ਪੱਪਾ, ਰਾੜੇ ਸਿਹਾਰੀ, ਐੜੇ ਦਲਾਵਾ। ਹੁਣ ਉਸੇ ਤਰ੍ਹਾਂ ਇਹ ਸ਼ਬਦ ਪੜ੍ਹਨਾ ਹੈ। ਜੇ ਇਹਨੂੰ ਬਿਹਾਰੀ ਲਾ ਕੇ ਪੜ੍ਹੀਏ, ਫਿਰ ਈੜੀ ਨੂੰ ਇੱਥੇ ਲਾਂ ਲੱਗਦੀ ਏ, ਪੜ੍ਹੀਏ, ਪਰ ਪੜ੍ਹੀਏ ਨਹੀਂ ਪੜ੍ਹਨਾ, ਕਿਉਂਕਿ ਜੇ ਮੁਹਾਰਨੀ ਸਿੱਖੀ ਹੋਵੇਗੀ ਫਿਰ ਇਸ ਦਾ ਉਚਾਰਨ ਸ਼ੁੱਧ ਹੋਵੇਗਾ। ਇਸ ਨੂੰ ਪੜ੍ਹਨਾ ਹੈ ਪੜ੍ਹਿਆ, ਹਾਂ, ਪੜ੍ਹਿਆ।
ਪੜ੍ਹਿਆ।
ਪੱਪਾ ਈ ਰਾੜੇ ਸਿਹਾਰੀ ਤੇ ਐੜੇ ਦਲਾਵਾਂ, ਪੜ੍ਹਿਆ, ਐੜੇ ਦਲਾਵਾਂ ਐ। ਅੱਗੇ ਆ ਜਾਓ, ਕੱਕਾ, ਥੱਥੇ ਸਿਹਾਰੀ ਤੇ ਐੜੇ ਦਲਾਵਾਂ। ਹੁਣ ਸੰਗਤਾਂ ਕਈ ਨਾ ਸਿਹਾਰੀ ਨੂੰ ਬਿਹਾਰੀ ਲਾ ਕੇ ਪੜ੍ਹ ਜਾਂਦੀਆਂ, ਕਥੀਏ। ਕੱਲੀ ਬਿਹਾਰੀ ਨਹੀਂ ਲੱਗਦੀ ਜੇ ਕਥੀ ਪੜ੍ਹੀਏ, ਫਿਰ ਇੱਥੇ ਈੜੀ ਨੂੰ ਲਾਂ ਵੀ ਲੱਗਦੀ ਹੈ, ਪਰ ਇੱਥੇ ਐੜੇ ਦਲਾਵਾਂ।
ਕੱਕੇ ਨੂੰ ਥਿਆ ਸਿਹਾਰੀ ਹੈ ਤੇ ਐੜੇ ਦਲਾਵਾਂ ਹੈ, ਇਹਦਾ ਜਿਹੜਾ ਉਚਾਰਨ ਬਣਦਾ ਕਥਿਐ।
ਕਥਿਐ।
ਹਾਂ, ਕਥੇ। ਕਿਤੇ ਵੀ ਇਹ ਸ਼ਬਦ ਆਉਂਦੇ ਨੇ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਸਿਹਾਰੀ ਦੇ ਨਾਲ ਐੜੇ ਦਲਾਵਾਂ ਹੋਣ, ਉਚਾਰਨ ਬਣਦਾ ਹੈ ਕਥਿਐ। ਕਥਿਐ। ਜਿਸ ਤਰ੍ਹਾਂ ਆਉਂਦਾ ਕਥਿਐ, ਇਸ ਤਰ੍ਹਾਂ ਆਉਂਦਾ ਪੜ੍ਹਿਐ, ਜੇ ਇਸ ਤਰ੍ਹਾਂ ਆਉਂਦਾ ਕਹਿਐ। ਸਮਝ ਲੱਗੀ ਤਿੰਨਾਂ ਸ਼ਬਦਾਂ ਦੀ?
ਹਾਂਜੀ।
ਹੁਣ ਆ ਜਾਓ ਇਹਨਾਂ ਸ਼ਬਦਾਂ ਦੀ। ਸੱਸੇ ਔਂਕੜ ਐੜੇ ਦਲਾ ਨਾਣੇ ਸਿਹਾਰੀ ਐੜੇ ਦਲਾਵਾਂ। ਇੱਥੇ ਨਾ ਆਮ ਹੀ ਸੰਗਤਾਂ ਇਹ ਪਾਠ ਪਤਾ ਕਿੱਥੇ ਆਉਂਦਾ?
ਹਾਂਜੀ।
ਕਿੱਥੇ?
ਜਪਜੀ ਸਾਹਿਬ ਵਿੱਚ।
ਜਪਜੀ ਸਾਹਿਬ ਦੇ ਵਿੱਚ, ਹੋਰ ਵੀ ਗੁਰਬਾਣੀ ਵਿੱਚ ਆਉਂਦਾ ਹੈ ਗਾਂਹ ਵੀ। ਪਰ ਸੰਗਤਾਂ ਕਿਵੇਂ ਪੜ੍ਹਦੀਆਂ? ਸੁਣੀਏ ਸੁਣੀਏ ਉਚਾਰ ਨਹੀਂ ਕਰਨਾ ਇਹਦਾ। ਇੱਥੇ ਸੱਸੇ ਨੂੰ ਔਂਕੜ ਆ, ਨਾਣੇ ਨੂੰ ਸਿਹਾਰੀ ਆ ਤੇ ਐੜੇ ਦਲਾਵਾਂ ਬਣਦਾ ਹੈ ਸੁਣਿਆ। ਸੁਣਿਆ। ਸਾਰੇ ਪੜੋ, ਸੁਣਿਆ ਸੁਣਿਆ। ਹਾਂ, ਇਹ ਚਾਰ ਪੌੜੀਆਂ ਸੁਣਿਆ ਦੀਆਂ ਆਉਂਦੀਆਂ ਨਾ ਜਪਜੀ ਸਾਹਿਬ ਦੇ। ਉਹ ਸੰਗਤਾਂ ਜਿਹੜੇ ਘਰਾਂ ਦੇ ਸੰਥਿਆ ਤੋਂ ਬਿਨਾਂ ਜਿਹੜੇ ਸੰਤਾਂ ਸੰਗਤਾਂ ਜਾਪ ਕਰਦੀਆਂ, ਉਹ ਫਿਰ ਸੁਣੀਏ ਸੁਣੀਏ ਪੜ੍ਹੀ ਜਾਂਦੀਆਂ। ਸੁਣੀਏ ਸਿੱਧ ਪੀਰ ਨਾ ਸੁਰਨਾ ਸੁਣੀਏ ਸੁਣੀਏ। ਉਹ ਸੱਸੇ ਨਾਣੇ ਨੂੰ ਬਿਹਾਰੀ ਤੇ ਏੜੀ ਲਾਂ ਬਣਦਾ ਸੁਣੀਏ। ਇੱਥੇ ਨਾਣੇ ਨੂੰ ਸਿਹਾਰੀ ਤੇ ਐੜੇ ਦਲਾਵਾਂ ਲੱਗੀਆਂ, ਸੁਣਿਆ। ਹਾਂ, ਅੱਗੇ ਆ ਜਾਓ। ਕੱਕਾ ਬੱਬਾ ਹਾਹੇ ਦਲੈਂਕੜਾ ਤੇ ਉੱਤੇ ਟਿੱਪੀ ਲੱਗੀ ਹੈ। ਕੱਕਾ ਬੱਬਾ ਹਾਹੇ ਦਲੈਂਕੜ ਉੱਤੇ ਟਿੱਪੀ, ਇਹ ਬਣ ਗਿਆ ਕਬਹੂ।
ਕਬਹੂ।
ਜੇ ਟਿੱਪੀ ਨਹੀਂ ਲੱਗੀ ਫਿਰ ਕੀ ਬਣੇਗਾ?
ਕਬਹੂ।
ਕਬਹੂ, ਹੂ ਹਾਹੇ ਦਲੈਂਕੜ ਹੂ। ਜੇ ਟਿੱਪੀ ਲੱਗੀ ਹੈ ਕਬਹੂ, ਜੇ ਟਿੱਪੀ ਨਹੀਂ ਲੱਗੀ ਤੇ ਕਬਹੂ। ਸਮਝ ਲੱਗੀ?
ਹਾਂਜੀ।
ਹਾਂ, ਟਿੱਪੀ ਦੇ ਨਾਲ ਨੱਕ ਦੇ ਵਿੱਚ ਆਵਾਜ਼ ਨਿਕਲੇਗੀ, ਕਬਹੂ। ਅੱਗੇ ਆ ਜਾਓ, ਦੱਦੇ ਔਂਕੜ ਹਾਹਾ ਤੇ ਹਾਹੇ ਨੂੰ ਅੱਗੇ ਦਲੈਂਕੜਾ ਤੇ ਉੱਤੇ ਫਿਰ ਟਿੱਪੀ ਹੈ। ਇਸ ਦਾ ਉਚਾਰਨ ਹੋ ਗਿਆ ਦੁਹੂ।
ਦੋਹੂ।
ਕਿਉਂ ਇੱਥੇ ਦੋ ਹਾਹੇ? ਹੁਣ ਸੰਗਤਾਂ ਪਤਾ ਆਪਾਂ ਕੀ ਕਿਵੇਂ ਪੜ੍ਹਦੀਆਂ? ਦੁਹੂ। ਦੁਹੂ ਕਿਵੇਂ ਬਣੇਗਾ? ਜੇ ਆਹ ਵਿਚਾਲੜਾ ਹਾਹਾ ਕੱਟ ਦਈਏ ਫਿਰ ਬਣਦਾ ਦੁਹੂ। ਜੇ ਹਾਹੇ ਇਸ ਹਾਹੇ ਨੂੰ ਬੋਲਣਾ, ਇਹਨੂੰ ਹਾਹੇ ਨੂੰ ਬੋਲਣਾ, ਦੋਨਾਂ ਹਾਹੇ ਦਾ ਉਚਾਰਨ ਹੋਵੇਗਾ ਦੁਹੂ ਦੁਹੂ। ਉੱਤੇ ਟਿੱਪੀ ਲੱਗੀ। ਜੇ ਟਿੱਪੀ ਨਹੀਂ ਲੱਗੀ ਫਿਰ ਪੜਾਂਗੇ ਦੁਹੂ। ਠੀਕ ਆ? ਟਿੱਪੀ ਦੇ ਨਾਲ ਨੱਕ ਦੇ ਵਿੱਚ ਆਵਾਜ਼ ਨਿਕਲੇਗੀ। ਸੋ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਕਿਸ ਵੀ ਸੰਗਤ ਨੇ ਭਾਈ ਕੋਈ ਵੀ ਸ਼ਬਦ ਬਾਰੇ ਪੁੱਛਣਾ ਹੋਵੇ, ਸਕਰੀਨਸ਼ਾਟ ਲੈ ਕੇ ਸ਼ਬਦ ਦਾ ਸਾਨੂੰ WhatsApp ਤੇ ਸੈਂਡ ਕਰ ਦਿਆ ਕਰੋ। ਤੇ ਦੂਜਾ ਸਾਡਾ ਨੰਬਰ ਜਿਹੜਾ ਹੈ ਉਹ YouTube ਦਿੱਤਾ ਹੋਇਆ ਹੈ। ਸੋ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।